ਅ ਜਿਵੇਂ ਤਾਰਿਆਂ ਨੂੰ ਵੀ ਪਤਾ ਹੋਏਗਾ ਕਿ ਜਿਹੜਾ ਸਮਾਂ ਹੈ ਇਹ ਬੁਟੇ ਲਾਉਣ ਦਾ ਸਮਾਂ ਹੈ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਦੇ ਵਿੱਚ ਇੱਕ ਵਾਰ ਜਿਹੜੀ ਇਸ ਤਰੀਕੇ ਦੀ ਟੀਚੇ ਦਿੱਤੇ ਗਏ ਹੈ ਉਹ ਆਪਣੇ ਆਪ ਵਿੱਚ ਹਿਸਟੋਰੀਕਲ ਹੈਗੇ ਹੈ ਤਾਂ ਆਪਾਂ ਪਟਿਆਲਾ ਜ਼ਿਲ੍ਹੇ ਦੇ ਲਈ ਜਿਹੜੇ ਹੈਗੇ 15 ਲੱਖ ਬੁਟੇ ਲਾਉਣ ਦਾ ਜਿਹੜਾ ਹੈਗਾ ਟੀਚਾ ਦਿੱਤਾ ਗਿਆ ਹੈ ਤੇ ਸਾਡੇ ਕੋਲ ਜਿਹੜੇ ਲਾਂਬਾ ਸਾਫ ਤੇ ਇਹਨਾਂ ਦੀ ਟੀਮ ਹੈ ਜੀ ਹੈ ਕਨਸਰਨਸ ਕਿਚਨਸ ਆਫ ਪਟਿਆਲਾ ਦੇ ਨਾਮ ਤੇ ਇਹ ਮੈਨੂੰ ਕੁਝ ਸਮਾਂ ਪਹਿਲਾਂ ਮਿਲੀ ਸੀਗੀ ਕਿ ਸਾਨੂੰ ਕੋਈ ਥਾਂ ਦੇ ਦਿਓ ਤੇ ਉੱਥੇ ਆਪਾਂ ਜਿਹੜਾ ਹੈਗਾ ਇੱਕ ਨਾਨਕ ਬਗੀਚੀ ਦੀ ਜਿਹੜੀ ਇਹ ਕੀ ਹੈ ਉਹ ਲਾਉਣੀ ਹੈ ਤੇ ਆਪਾਂ ਇੱਥੇ ਆਸ਼ੀਸ਼ ਮੈਲ ਦੇ ਨਾਲ ਜਿਹਦੀ ਆਪਣੀ ਜ਼ਮੀਨ ਸੀਗੀ ਕਾਰਪੋਰੇਸ਼ਨ ਦੀ ਇਹ ਇਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤੀ ہوئی ਹੈ ਤੇ ਅੱਜ ਆਪਾਂ ਇੱਥੇ ਸਾਰੇ ਜਿਹੜੇ ਅੱਜ ਦੇਖ ਰਹੀ ਹੋ ਕਿ ਕੰਦਰ ਮੇਟਰ ਸਾਹਿਬ ਵੀ ਆਏ ਨੇ ਤੇ ਕਾਫੀ ਸਾਰੇ ਰਿਟਾਇਰਡ ਅਫੀਸਰ ਸਾਹਿਬਾਨ ਇੰਡਸਟਰੀ ਸਾਰੀ ਜਿਹੜੀ ਹੈ ਕਿ ਤੇ ਲਾਲ ਦੇ ਜਿਹੜੇ ਵੀ ਲੋਕ ਹੈਗੇ ਆ ਇਹ ਵੀ ਬਹੁਤ ਚੰਗੇ ਤਰੀਕੇ ਨਾਲ ਪਹਿਲਾਂ ਵੀ ਕਈ ਸਾਰੇ ਬੂਟੇ ਇਨਾਂ ਨੇ ਸਾਂਭੇ ਹੋਏ ਨੇ ਤੇ ਹੁਣ ਵੀ ਜਿਹੜਾ ਹੈਗਾ ਇਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਆਪਾਂ ਇਹ ਸਪਲੈਂਟੇਸ਼ਨ ਕਰ ਰਹੇ ਹਾਂ ਉਹਨੂੰ ਇਹ ਚੰਗੇ ਤਰੀਕੇ ਨਾਲ ਸਾਂਭਣਗੇ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਵੇਂ ਅੱਜ ਆਪਾਂ ਇਥੇ 7-800 ਬੂਟੇ ਜਿਹੜੇ ਵੀ ਲੱਗ ਰਹੇ ਨੇ ਉਹ ਇੱਕ ਥਾਂ ਤੇ ਲਾ ਰਹੇ ਹਾਂ ਤੇ ਇਸੇ ਦੇ ਨਾਲ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪਟਿਆਲਾ ਜ਼ਿਲ੍ਹੇ ਵਿੱਚ ਇੱਕ ਬੂਟਾ ਵੀ ਲਾ ਲਵੇ ਤੇ ਆਪਣੀ ਆਬਾਦੀ ਜਿਹੜੀ ਹੈਗੀ ਵੀ 1 ਲੱਖ ਦੇ ਨੇੜੇ ਤੇੜੇ ਹੈਗੀ ਹੈ ਤੇ ਮੈਂ ਸਮਝਦਾ ਕਿ ਪੂਰੇ ਜ਼ਿਲ੍ਹੇ ਵਿੱਚ ਚੜਾਏਗਾ ਘਟੋ ਘਟ ਫਿਰ ਵੀ ਆਪਾਂ 10-15 ਲੱਖ ਬੂਟੇ ਲਾ ਸਕਦੇ ਆ ਤੇ ਉਹਨੂੰ ਫਿਰ ਮੈਂਟੇਨ ਵੀ ਕਰਨਾ ਹੈ ਯਾਨੀ ਕਿ ਆਪਾਂ ਇੱਕ ਵਾਰੀ ਲਾ ਲੈਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫੁੱਲ ਜਾਂਦੇ ਨੇ ਹਰ ਸਾਲ ਆਪਾਂ 8 ਲੱਖ, 5 ਲੱਖ, 7 ਲੱਖ ਬੂਟੇ ਲਾਉਂਦੇ ਆ ਪਰ ਉਹਦਾ ਇੰਪੈਕਟ ਜਿਹੜਾ ਹੈਗਾ ਨਹੀਂ ਦਿਖਦਾ ਕਿਉਂਕਿ ਉਹਦੇ ਬਾਅਦ ਫਿਰ ਆਪਾਂ ਫੁੱਲ ਜਾਂਦੇ ਆ ਇੱਕ ਵਾਰ ਲਾ ਕੇ ਉਹਦੇ ਬਾਅਦ ਜਿਹੜਾ ਹੈਗਾ ਉਹ ਅਗਲੇ ਸਾਲ ਉਹ ਉਹ ਫਿਰ ਦੇਖੇ ਵੀ ਨਹੀਂ ਜਾ ਸਕਦੇ ਕਿ ਕਿਤੇ ਚਲੇ ਗਏ ਇਸ ਤੋਂ ਆਪਾਂ ਸਾਲ ਇਹਨੇ ਆ ਕਿ ਜੇ ਆਪਾਂ ਆਪਣੇ ਫਿਊਚਰ ਜਨਰੇਸ਼ਨ ਨੂੰ ਕੁਝ ਚੰਗਾ ਦੇ ਸਕਦੇ ਆ ਮੈਂ ਸਮਝਦਾ ਕਿ এনवायरमेंट ਨੂੰ ਬੈਟਰ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਨਹੀਂ ਦੇ ਸਕਦੇ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਕੋਸ਼ਿਸ਼ ਜ਼ਰੂਰ ਕਰੋ ਇਸ ਦੇ ਨਾਲ ਨਾਲ ਜਿਵੇਂ ਆਪਣੇ ਕਿਸਾਨ ਦਾ ਹੈਗੇ ਆ ਉਹਨਾਂ ਦੇ ਮੋਟਰ ਜਿਹੜੇ ਹੈਗੇ ਜਿੱਥੇ ਆਪਾਂ ਉਹਨਾਂ ਦੇ ਲੱਗੇ ਹੋਏ ਨੇ ਤੇ ਉੱਥੇ ਜੇ ਉਹ 4-4 5-5 ਬੁੱਤੇ ਲਾ ਲੈਣ ਤੇ ਸਾਡੇ ਜ਼ਿਲ੍ਹੇ ਵਿੱਚ ਜਿਹੜੇ ਹੈਗੇ ਲਗਭਗ 70000 ਦੇ ਕਰੀਬ ਮੋਟਰ ਹੈਗੇ ਅਤੇ ਮੈਂ ਲੰਕੀ ਚਾਟੋ-ਕਟ ਆਪਣੇ 3.5-4 ਲੱਖ ਬੁੱਤੇ ਜਿਹੜੇ ਹੈਗੇ ਇਹ ਮੋਟਰਾਂ 'ਤੇ ਵੀ ਲੱਗ ਸਕਦੇ ਆ ਤੇ ਇਸ ਤਰੀਕੇ ਨਾਲ ਹਰ ਇੱਕ ਘਰ ਵਿੱਚ ਵੀ ਜਿਹੜੇ ਪਿੰਡਾਂ ਵਿੱਚ ਵੀ ਹੁੰਦੇ ਆ ਜਾਂ ਸਰਕਾਰਾਂ ਜਾਂ ਸਰਕਾਰ ਦੇ ਬਰਮ ਜਾਂ ਫਿਰ ਸ਼ਮਸ਼ਾਨਗਾਹ ਥਰਾਂ ਸਾਰੇ ਕੋਲ ਅਵੇਲੇਬਲ ਹੈ ਕੀ ਹੈ ਜਿੱਥੇ ਵੀ ਤੁਹਾਨੂੰ ਚਾਹ ਲੱਭੇ ਪਾਵੇ ਉਹ ਸਰਕਾਰੀ ਥਾਂ ਹੋ ਜਿਹੜੇ ਅਵੇਲੇਬਲ ਹੈ ਕੀ ਹੈ ਪਰ ਸਾਡੀ ਆਪਣੀ ਪ੍ਰਾਈਵੇਟ ਥਾਂ ਵੀ ਉਥੇ ਜ਼ਰੂਰ ਤੁਸੀਂ ਬੂਟੇ ਲਾਓ ਤੇ ਇੱਕ ਚੰਗੇ ਪੰਜਾਬ ਦੇ ਲਈ ਇੱਕ ਚੰਗੇ ਪਟਿਆਲਾ ਦੇ ਲਈ ਜ਼ਰੂਰੀ ਹੈ ਆਪਣੀ ਸੁਰਮੁਲੀਅਤ ਵੀ ਐਨਸ਼ੋਰ ਕਰੋ ਤੇ ਇੱਕ ਸੁਨਿਸ਼ਚਿਤ ਵੀ ਹੋਏਗਾ ਤੁਹਾਡੇ ਬੱਚਿਆਂ ਦਾ ਭਵਿੱਖ ਦੇ ਨਾਲ ਥੈਂਕ ਯੂ